ਸਟੇਜ ਤੇ ਪਹੁੰਚਦੇ ਆ, ਉੱਥੇ ਗੱਲਬਾਤ ਕਰਾਂਗੇ ਉਹਨਾਂ ਸਟੇਜ ਤੇ ਬੈਠ ਕੇ। ਹਾਂ, ਇੱਧਰ ਇੱਧਰ ਆਓ ਜੀ ਕੈਪਟਨ ਸਾਹਿਬ।
ਆਓ ਜੀ। ਇੱਕ ਮਿੰਟ,
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ, ਫੋਟੋ ਕਰਾ ਲਓ ਜੀ ਬਸ, ਅੱਧੀ ਫੋਟੋ ਕਰਾਓ ਜੀ। ਇੱਕ ਮਿੰਟ ਖੜੇ ਆ। ਠੀਕ ਹੈ ਜੀ।
ਇੱਕ ਸੌ ਦੋ।
ਢਾਈ ਨੰਬਰ ਤੁਹਾਡਾ ਆ ਗਿਆ, ਇਹਨਾਂ ਦਾ ਤਾਂ ਆ ਗਿਆ ਤੁਹਾਡੇ ਨਾਲ।
ਆਓ, ਆਓ, ਕੌਣ ਹੈ?
ਕਿੰਨਾ ਨੰਬਰ ਹੈ? ਬੈਠ ਘੰਟਾ ਲੱਗ
ਨਹੀਂ ਨੰਦਰ ਨਹੀਂ।
ਅਰੇ ਨਿਗਾਹ ਚੈੱਕ ਕਰਾ ਲਓ, ਫਿਰ ਇੱਥੇ ਆਓ, ਇਹ ਵੀ ਸਾਥ ਵਿੱਚ ਆਓ।
ਤੁਸੀਂ ਇੱਥੇ ਆਓ,
ਤੁਹਾਡੀ ਪਰਚੀ। ਨਿਗਾਹ ਨਹੀਂ ਚੈੱਕ ਕਰਾਈ ਤੁਹਾਨੂੰ?
ਉਹਨੂੰ ਅਹ, ਜਦ ਦੇਖਦਾ ਦੂਰ ਦਾ ਲਾਈਟ ਲੂਟ ਨਹੀਂ ਜਾਂ ਕਈ ਰੰਗ ਦੇ ਚੱਕਰ ਜਿਹੇ ਦੇਖ ਲੈਂਦੇ।
ਇਹ ਕੀ ਹੋਇਆ? ਹਾਂ, ਜਾਓ ਅੱਗੇ।
ਐ ਮਤਲਬ ਗੋਲ ਦੇ ਚੱਕਰ।
ਉਮਰ ਕਿਆ ਹੈ ਤੁਹਾਡੀ?
ਉਹਦੀ ਉਮਰ ਤਿਹੱਤਰ ਸਾਲ ਦੀ ਹੈ।
ਤੇਰੇ ਦੀ ਨਿਗਾਹ ਠੀਕ ਹੈ?
ਨੇੜੇ ਦੀ ਵੀ ਨਹੀਂ।
ਠੀਕ ਹੈ। ਬੀਬੀ, ਇਹ ਤੇ ਹੱਥ ਰੱਖੋ ਏਦਾਂ। ਮੈਂ ਅੱਗੇ ਉਂਗਲ ਲਾਉਂਗੀ, ਮੈਨੂੰ ਦੱਸਣਾ ਹੈ ਅੱਖਰ ਦਾ ਮੂੰਹ, ਤਿੰਨ ਡੰਡੀਆਂ ਦਾ ਮੂੰਹ ਕਿੱਧਰ ਨੂੰ ਖੁੱਲਿਆ, ਸੱਜੇ, ਖੱਬੇ, ਉੱਪਰ, ਥੱਲੇ, ਠੀਕ ਹੈ? ਜੇ ਦਿਖੇਗਾ ਤਾਂ ਵੀ ਦੱਸਣਾ, ਜੇ ਨਹੀਂ ਦਿਖੇਗਾ ਤਾਂ ਮਨਾ ਕਰ ਦੇਣੇ, ਤੁੱਕੇ ਨਹੀਂ ਲਾਣੇ, ਠੀਕ ਹੈ? ਦੱਸਿਓ ਬੀਬੀ, ਆ ਕਿੱਧਰ ਨੂੰ ਖੁੱਲਿਆ, ਪਤਾ ਲੱਗਦਾ ਹੈ ਕਿੱਧਰ ਨੂੰ ਹੈ? ਅੱਛਾ, ਇਹ ਕਿੱਧਰ ਨੂੰ ਹੈ? ਨਹੀਂ ਦਿਖਦਾ ਸਾਫ? ਠੀਕ ਹੈ, ਦੂਜੀ ਅੱਖ ਤੇ ਹੱਥ ਰੱਖੋ, ਦੂਜੀ ਤੇ ਰੱਖੋ ਹੱਥ। ਇਹ ਕਿੱਧਰ ਨੂੰ ਹੈ? ਇਹ ਵਾਲਾ ਨਹੀਂ ਦਿਖਦਾ? ਠੀਕ ਹੈ, ਆ ਚਲੇ ਜਾਓ ਅੱਗੇ ਤੁਸੀਂ। ਹਾਂਜੀ।
ਦੋ ਮਿੰਟ ਬੰਦਿਆਂ ਨੂੰ ਉੱਧਰ ਭੇਜ ਦਿਓ ਸਾਰਿਆਂ ਨੂੰ।
ਆਓ ਜੀ ਆਓ, ਕਿੰਨੇ ਆਣਾ ਜੀ ਕਰਾਣਾ?
ਕੱਲ ਸੈਟਰਡੇ, ਹਾਂ, ਕੱਲ ਕੋਈ
ਸ਼ੁਕਰੀਆ ਮੇਰਾ ਭਰਾ ਸਾਡੇ
ਕਿਸੇ ਕੰਮ ਨਹੀਂ ਹੁੰਦੇ।
ਲਓ ਜੀ।
ਹਾਂਜੀ, ਸਾਡੇ ਅੱਖਾਂ ਦੇ ਕੈਂਪ ਦੇ ਵਿੱਚ ਅੱਜ ਸੌ ਸਾਲ ਤੋਂ ਪਲੱਸ ਬੰਦੇ ਆਏ ਨੇ, ਜਿਨ੍ਹਾਂ ਦੀ ਸੌ ਸਾਲ ਤੋਂ ਪਲੱਸ ਏਜ ਆ। ਦੇਖੋ, ਅੱਜ ਸਾਡੇ ਕੋਲੇ ਆਏ ਨੇ, ਅਸੀਂ ਇਹਨਾਂ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਡਾਕਟਰਾਂ ਦਾ ਵੀ ਤੇ ਸੀਨੀਅਰ ਸਿਟੀਜ਼ਨ ਦਾ ਕਮੇਟੀ ਦਾ ਵੀ। ਬਹੁਤ ਵਧੀਆ ਉਪਰਾਲਾ ਇਹ, ਜਿੱਥੋਂ ਕਿ ਐਡੇ ਐਡੇ ਸਿਆਣੇ ਬਜ਼ੁਰਗ ਜਿਹੜੇ ਆ ਰਹੇ ਆ, ਅਸੀਂ ਉਹਨਾਂ ਦਾ ਇਲਾਜ ਚੰਗੀ ਤਰ੍ਹਾਂ ਆਪ ਨਾਲ ਹੋ ਕੇ ਕਰਾ ਰਹੇ ਹਾਂ ਜੀ। ਇਹ ਸਾਡੇ ਬਜ਼ੁਰਗ ਜਿਹੜੇ ਸੌ ਸਾਲ ਤੋਂ ਪਲੱਸ ਨੇ, ਇਹ ਸਾਡੇ ਵਿੱਚ ਆ- ਅੱਜ ਅੱਖਾਂ ਚੈੱਕ ਕਰਾਉਣ ਆਏ ਹੋਏ ਨੇ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਕੈਂਪ ਲੱਗ ਰਿਹਾ ਸੀਨੀਅਰ ਸਿਟੀਜਨ ਵੱਲੋਂ?
ਦੁੱਧ ਘੱਟ।
ਚਲੋ। ਹਾਂਜੀ ਹਰਾ ਸਾਹਿਬ, ਤੁਸੀਂ ਦੋ ਲਫ਼ਜ਼।
ਤੁਸੀਂ ਦੱਸ ਦਿਓ। ਆਜੋ ਸਾਜੀ।
ਦੇਖੋ ਜੀ, ਅ, ਜੋ ਆ ਰੌਣਕਾਂ ਲੱਗੀਆਂ ਹੋਈਆਂ ਨੇ, ਮੈਂ ਕਹੂੰਗਾ ਵੀ ਬਹੁਤ ਬਹੁਤ ਧੰਨਵਾਦ ਸੀਨੀਅਰ ਸਿਟੀਜ਼ਨ ਕੌਂਸਲ ਦਾ, ਇਹਨਾਂ ਦੇ ਪ੍ਰਧਾਨ ਦਾ, ਚੇਅਰਮੈਨ ਦਾ, ਇਹਨਾਂ ਸਾਰੇ ਮੈਂਬਰ ਸਾਹਿਬਾਨ ਦਾ ਔਰ ਅ, ਸਰਦਾਰ ਅਵਤਾਰ ਸਿੰਘ, ਇਹਨਾਂ ਦੀ ਸਾਰੀ ਟੀਮ, ਸ਼ੰਕਰਾ ਹਸਪੀਟਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਉਹ ਸਾਡੇ ਪਿੰਡ ਦੇ ਵਿੱਚ ਆ ਕੇ ਅੱਜ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ। ਔਰ ਸਾਡੇ ਇੱਕ ਲੋੜਵੰਦ ਜੋ ਵੀ ਸਾਡੇ ਬਜ਼ੁਰਗ ਨੇ ਜਾਂ ਕੋਈ ਵੀ ਲੋੜਵੰਦ ਹੈ, ਉਹ ਇੱਥੋਂ ਆਪਣਾ ਇਹਨਾਂ ਦਾ ਸ਼ੰਕਰਾ ਹਸਪੀਟਲ ਦਾ ਔਰ ਲਾਇਨਸ ਕਲੱਬ ਦਾ, ਇਹਨਾਂ ਦਾ, ਆਪਣੇ ਸੀਨੀਅਰ ਸਿਟੀਜ਼ਨ ਕੌਂਸਲ ਦਾ ਮੈਂ ਇੱਕ ਵਾਰੀ ਫੇਰ ਆਪਣੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਉਪਰਾਲੇ ਕਰਦੇ ਰਹਿਣ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸੀਨੀਅਰ ਸਿਟੀਜਨ ਵੱਲੋਂ ਕੈਂਪ ਲੱਗਿਆ ਲਾਇਨਸ ਕਲੱਬ ਵੱਲੋਂ?
ਦੇਖੋ, ਜਿਹੜਾ ਅੱਜ ਦਾ ਕੈਂਪ ਹੈ, ਇਹ mega camp senior citizen welfare association ਅਤੇ ਅ, ਅਤੇ ਸ਼ੰਕਰਾ ਹਸਪੀਟਲ ਜਿਹੜਾ ਹੈਗਾ ਅੱਖਾਂ ਦਾ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਚੱਲ ਰਿਹਾ ਹੈ, ਜਿਹਦੇ ਵਿੱਚ ਲਾਇਨਸ ਕਲੱਬ ਲੁਧਿਆਣਾ ਵੈਜੀਟੇਰੀਅਨ ਵੱਲੋਂ ਵੀ ਬਹੁਤ ਵੱਡਾ ਜਿਹੜਾ ਰੋਲ ਹੈ ਉਹ ਅਦਾ ਕੀਤਾ ਗਿਆ, ਜਿਹਦੇ ਵਿੱਚ ਅ, ਸਾਡੇ ਪੁਰਾਣੇ ਜਿਹੜੇ ਐਕਸ ਪ੍ਰੈਜ਼ੀਡੈਂਟ ਨੇ ਅ, ਨਗਰ ਕੌਂਸਲ ਦੇ ਸਰਦਾਰ ਸੁਰਜੀਤ ਸਿੰਘ ਹਾਰਾ, ਜਿਨ੍ਹਾਂ ਨੇ ਆਹ ਬੜੀ ਬਿਲਡਿੰਗ ਦੇ ਵਿੱਚ ਬਣਾਉਣ ਦੇ ਵਿੱਚ ਬਹੁਤ ਵੱਡਾ ਸਾਡਾ ਸਾਥ ਦਿੱਤਾ ਸੀਗਾ। ਤੇ ਅਸੀਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਤੇ ਇਹਨਾਂ ਦਾ ਬਹੁਤ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਤੇ ਜਿਹੜਾ ਜਿੱਥੋਂ ਤੱਕ ਕੈਂਪ ਦੇ ਮੁਤਲਕ ਹੈ ਵੀ ਕੈਂਪ ਬਹੁਤ ਸਫਲਤਾਪੂਰਵਕ, ਬਹੁਤ ਵਧੀਆ ਢੰਗ ਦੇ ਨਾਲ ਇਸ ਵੇਲੇ ਚੱਲ ਰਿਹਾ ਹੈ, ਜਿਹਦੇ ਵਿੱਚ ਤਕਰੀਬਨ ਇਸ ਵੇਲੇ ਇੱਕ ਸੌ ਚਾਲੀ ਕੁ ਜਿਹੜੇ ਪੇਸ਼ੈਂਟ ਨੇ, ਉਹਨਾਂ ਦੀ ਆਮਦ ਹੋ ਚੁੱਕੀ ਹੈ ਤੇ ਮੇਰਾ ਖਿਆਲ ਹੈ ਵੀ ਇਹ ਤਿੰਨ ਸੌ ਤੋਂ ਉੱਪਰ ਜਿਹੜੀ ਇਹ ਆਮਦ ਹੈ, ਇਹ ਅ, ਉੱਪਰ ਟੱਪ ਜੂਗੀ। ਤੇ ਜਿਹਦੇ ਵਿੱਚ ਸਾਡੇ ਕੋਲ ਜਿਵੇਂ ਤੁਸੀਂ ਆ ਦੇਖ ਰਹੇ ਹੋ ਵੀ ਸੌ ਸੌ ਸਾਲ ਦੇ ਜਿਹੜੇ ਬਜ਼ੁਰਗ ਨੇ, ਤੇ ਇਹ ਵੀ ਅ, ਸਾਡੇ ਕੋਲ ਅ, ਅੱਖਾਂ ਦੇ ਅ, ਸੰਬੰਧ ਦੇ ਵਿੱਚ ਸਾਡੇ ਕੋਲ ਆਏ ਨੇ। ਤੇ ਅਸਲ ਦੇ ਵਿੱਚ ਕਹਿੰਦੇ ਨੇ ਵੀ ਜੇ ਅੱਖਾਂ ਗਈਆਂ ਤਾਂ ਜਹਾਨ ਚਲਿਆ ਜਾਂਦਾ ਹੈ। ਤੇ ਅੱਖਾਂ ਇੱਕ ਸਰੀਰ ਦਾ ਬਹੁਤ ਵੱਡਾ ਹਿੱਸਾ ਹੈ, ਤੇ ਜਿਹਦੀ ਖਾਤਰ ਤੇ ਅੱਜ ਅ, ਅਸੀਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਤੇ ਸ਼ੰਕਰਾ ਹਸਪਤਾਲ ਦੇ ਮਾਹਰ ਡਾਕਟਰ ਜਿਹੜੇ ਇੱਥੇ ਹਾਜ਼ਰ ਹੋਏ ਨੇ ਤੇ ਲਾਇਨਜ਼ ਕਲੱਬ ਲੁਧਿਆਣਾ ਵੈਜੀਟੇਰੀਅਨ ਦੇ ਵੱਲੋਂ ਜਿਹੜਾ ਸਾਂਝੇ ਰੂਪ ਦੇ ਵਿੱਚ ਉਪ- ਉਪਰਾਲਾ ਕਰਕੇ ਬਹੁਤ ਵਧੀਆ ਜਿਹੜਾ ਇਹ ਕੈਂਪ ਜਿਹੜਾ ਇਹ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮੈਨੂੰ ਇਹ ਆਸ ਹੈ ਵੀ ਕਿਉਂਕਿ ਇਹ ਸ਼ੰਕਰਾਨੰਦ ਹਸਪਤਾਲ ਵਾਲੇ ਤਾਂ ਅ, ਤਕਰੀਬਨ ਬਹੁਤ ਕੈਂਪ ਲਗਾਉਂਦੇ ਰਹਿੰਦੇ ਹੋਣਗੇ, ਤੇ ਲੇਕਿਨ ਜਿਹੜੀ ਇੱਥੋਂ ਦੀ ਗਿਣਤੀ ਹੈ ਤੇ ਉਹ ਮੇਰੇ ਹਿਸਾਬ ਦੇ ਨਾਲ ਬਹੁਤ ਅ, ਦੋ ਦੋ ਇਹਨਾਂ ਦੇ ਜਿਹੜੇ ਕੈਂਪ ਲਾਉਂਦੇ ਸੀ ਉਹਨਾਂ ਨਾਲੋਂ ਵੀ ਟੱਪ ਜੂਗੀ। ਤੇ ਇਸ ਵੇਲੇ ਤੁਸੀਂ ਦੇਖ ਰਹੇ ਹੋ ਤੇ ਵੀ ਕਿੱਡਾ ਵੱਡਾ ਇੱਕ ਇਕੱਠ ਹੈ ਜਿਹੜਾ ਉਹ ਮੇਲੇ ਦੇ ਰੂਪ ਦੇ ਵਿੱਚ ਤੇ ਇੱਥੇ ਲੱਗਿਆ ਹੋਇਆ, ਤੇ ਜਿਹਦੇ ਵਿੱਚ ਦਸ ਦਸ ਦਾ ਗਰੁੱਪ ਬਣਾ ਕੇ ਜਿਹੜਾ ਹੈਗਾ ਉਹ ਡਾਕਟਰ ਸਾਹਿਬ ਚੈੱਕ ਕਰ ਰਹੇ ਨੇ। ਤੇ ਇਸ ਤੋਂ ਬਾਅਦ ਜਿਹੜੇ ਚ- ਅ, ਜਿਹੜੇ ਚਿੱਟੇ ਮੋਤੀਏ ਦੇ ਅ, ਸਾਡੇ ਕੋਲ ਪੇਸ਼ੈਂਟਸ ਹੋਣਗੇ ਤੇ ਉਹਨਾਂ ਨੂੰ ਇਹ ਸ਼ੰਕਰਾ ਹਸਪਤਾਲ ਦੇ ਵਿੱਚ ਨਾਲ ਲੈ ਕੇ ਜਾਣਗੇ ਤੇ ਉੱਥੇ ਇਹਨਾਂ ਦੇ ਆਪਰੇਸ਼ਨ ਕਰਨਗੇ, ਤੇ ਆਪਰੇਸ਼ਨ ਕਰਨ ਤੋਂ ਬਾਅਦ ਇਵੇਂ ਜਿਕਣੇ ਉਹਨਾਂ ਸਾਰਿਆਂ ਨੂੰ ਇੱਥੇ ਵਾਪਸ ਲਿਆ ਲਿਆਂਦਾ ਜਾਊਗਾ। ਤੇ ਤੁਸੀਂ ਦੇਖ ਰਹੇ ਹੋ ਵੀ ਚਾਹ ਤੇ ਅ, ਜਿਹੜਾ ਲੰਗਰ ਹੈ ਉਹ ਬਿਲਕੁਲ ਅਟੁੱਟ ਚੱਲ ਰਿਹਾ ਹੈ। ਤੇ ਇਸੇ ਤਰ੍ਹਾਂ ਦੁਪਹਿਰ ਦਾ ਜਿਹੜਾ ਲੰਗਰ ਹੈ ਪੇਸ਼ੈਂਟਸ ਦੇ ਲਈ ਤੇ ਹੋਰ ਜਿਹੜਾ ਉਹ ਬਹੁਤ ਵਧੀਆ ਢੰਗ ਨਾਲ ਚੱਲੂਗਾ। ਤੇ ਆਸ਼ਾ ਕਰਦਾ ਵੀ ਇਹ ਸ਼ਾਮ ਤੱਕ ਜਿਹੜਾ ਇਹ ਅ, ਸਾਡਾ ਜਿਹੜਾ ਕੈਂਪ ਹੈ ਅੱਖਾਂ ਦਾ, ਇਹ ਹੋਰ ਪੁਲਾਂਘਾਂ ਪੱਟਦਾ ਹੋਇਆ ਤੇ ਅੱਗੇ ਵੱਲ ਬਹੁਤ ਵਧਦਾ ਜਾਊਗਾ। ਤੇ ਅਸੀਂ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਅਜਿਹੇ ਜਿਹੜੇ ਕੈਂਪ ਨੇ ਉਹ ਲਗਾਉਂਦੇ ਰਹਾਂਗੇ, ਤੇ ਜਿਹਦੇ ਨਾਲ ਤੇ ਲੋਕਾਂ ਦੇ ਵਿੱਚ ਉਤਸ਼ਾਹ ਇਸ ਗੱਲ ਦਾ ਵੱਧਦਾ ਰਹੇ ਕਿ ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ ਇਹ ਇਕੱਲੇ ਸੀਨੀਅਰ ਸਿਟੀਜਨ ਦਾ ਹੀ ਕੰਮ ਨਹੀਂ ਕਰਦੀ ਹੈ, ਬਲਕਿ ਅ, ਜਿਹੜੇ ਹੋਰ ਜਿਹੜੇ ਅ, ਆਲੇ ਦੁਆਲੇ ਦੇ ਸਾਡੇ ਮੈਂਬਰ ਨਹੀਂ ਵੀ ਹਨ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਇਲਾਜ ਬੜੇ ਸਫਲਤਾਪੂਰਵਕ ਢੰਗ ਨਾਲ ਅਸੀਂ ਇੱਥੇ ਕਰਵਾ ਰਹੇ ਹਾਂ। ਤੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਹੈ, ਲੋਕਾਂ ਦੇ ਵੱਲੋਂ ਬਹੁਤ ਸਲਾਹਿਆ ਗਿਆ ਵਾ। ਤੇ ਮੈਂ ਆਖਿਰ ਦੇ ਵਿੱਚ ਸਾਰੇ ਜਿੰਨੇ ਵੀ ਇੱਥੇ ਸਾਡੇ ਪੇਸ਼ੈਂਟਸ ਆਏ ਨੇ ਔਰ ਸ਼ੰਕਰਾਨੰਦ ਹਸਪਤਾਲ ਦੇ ਅ, ਵੱਲੋਂ ਜਿਹੜੇ ਮਾਹਰ ਡਾਕਟਰ ਹੋਏ ਨੇ ਤੇ ਲਾਇਨਸ ਕਲੱਬ ਲੁਧਿਆਣਾ ਵੱਲੋਂ ਵੈਜੀਟੇਰੀਅਨ ਵੱਲੋਂ ਜਿਹੜੇ ਵੀ ਡਾਕਟਰ ਸਾਹਿਬ ਇੱਥੇ ਆਏ ਨੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸੈਕੰਡ ਨੰਬਰ ਇਹਨਾਂ ਦਾ ਹੈ ਜੀ ਇਕਾਨਵੇਂ।
ਹਾਂਜੀ ਸਰ।
ਚਲੋ ਬਜ਼ੁਰਗ, ਜਿਹੜੇ ਬੰਦਾ ਕੱਲਾ ਨਾ ਬਜ਼ੁਰਗ, ਉਹਨੂੰ ਜਿਹੜੇ ਬੰਦਾ ਲਾ ਲਓ ਨਾਲ, ਉੱਥੇ ਛੱਡਿਆ ਕਰੋ।
ਮੈਂ ਲਾਇਨ ਅਵਤਾਰ ਸਿੰਘ, ਚੇਅਰਮੈਨ ਵਿਜ਼ਨ ਡਿਸਟ੍ਰਿਕਟ ਤਿੰਨ ਸੌ ਇੱਕੀ ਐਫ,
ਉਧਰ ਜਾਣਾ ਹੀ ਉਧਰ ਤਾਂ ਉੱਥੋਂ ਲਓ ਦਵਾਈ ਦਿੰਦੇ ਕੀ ਦਿੰਦੇ। ਲਓ ਜੀ, ਤੁਸੀਂ ਇਹਨਾਂ ਨੂੰ ਲੈ ਕੇ ਚੱਲੋ ਅੰਦਰ।
ਲਾਇਨਸ ਕਲੱਬ ਵੱਲੋਂ
ਹਾਂਜੀ ਸਰ।
ਅੱਜ ਦਾ ਇਹ ਕੈਂਪ ਸਾਹਨੇਵਾਲ ਸੀਨੀਅਰ ਸਿਟੀਜਨ ਕੌਂਸਲ ਦੇ ਸਹਿਯੋਗ ਨਾਲ
ਨਾਲ।
ਕੈਪਟਨ ਸੁਖਜੀਤ ਸਿੰਘ ਹਰਾ, ਉਹਨਾਂ ਦਾ ਮੁੱਢਲਾ ਯੋਗਦਾਨ ਤੇ ਸ਼ੰਕਰਾ ਹਸਪਤਾਲ ਦੀ ਬਹੁਤ ਹੀ ਕਾਬਲ ਡਾਕਟਰਾਂ ਦੇ ਮੌਜੂਦਗੀ 'ਚ ਇਹ ਕੈਂਪ ਲਗਾਇਆ ਗਿਆ। ਸਾਡੀ ਇਹ ਸੇਵਾ ਸ਼ੁਰੂ ਹੋਈ ਸੀ ਦੋ ਹਜ਼ਾਰ ਗਿਆਰਾਂ 'ਚ, ਜਦੋਂ ਸ਼ੰਕਰਾ ਆਈ ਹਸਪੀਟਲ ਇੱਥੇ ਮੁੱਲਾਂਪੁਰ ਦੇ ਨੇੜੇ ਬਣਾਇਆ ਗਿਆ। ਉਦੋਂ ਤੋਂ ਲੈ ਕੇ ਅਸੀਂ ਸਾਰੇ ਪੰਜਾਬ ਵਿੱਚ ਹਰ ਰੋਜ਼ ਇੱਕ ਜਾਂ ਦੋ ਕੈਂਪ ਲਗਾ ਰਹੇ ਹਾਂ ਕਿਤੇ ਨਾ ਕਿਤੇ, ਤੇ ਉਹਦੇ 'ਚ ਸਾਡਾ ਮੁੱਢਲਾ ਯੋਗਦਾਨ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ, ਅਸੀਂ ਲਾਇਨਸ ਇੰਟਰਨੈਸ਼ਨਲ ਉਹਨਾਂ ਨੂੰ ਬਹੁਤ ਨੇੜੇ ਹੋ ਕੇ ਸਹਿਯੋਗ ਦੇ ਰਹੇ ਹਾਂ। ਤੇ ਬਹੁਤ ਦੂਰ ਦੂਰ ਇੱਥੋਂ ਲੈ ਕੇ ਤੁਸੀਂ ਦੇਖੋ ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਬਠਿੰਡਾ ਤੇ ਇੱਧਰ ਚੰਡੀਗੜ੍ਹ ਸਾਈਡ, ਯਾਨੀ ਪੂਰਾ ਇਲਾਕਾ ਅਸੀਂ ਪੰਜਾਬ ਦਾ ਇਹ ਸਾਰਾ ਕਵਰ ਕਰਦੇ ਹਾਂ। ਸਤਲੁਜ ਦੇ ਇੱਧਰ ਦੇ ਤੇਰਾਂ ਚੌਦਾਂ ਜ਼ਿਲ੍ਹੇ ਅਸੀਂ ਕਵਰ ਕਰ ਰਹੇ ਹਾਂ। ਜਿੱਥੇ ਲੋੜ ਹੁੰਦੀ ਅਸੀਂ ਉੱਥੇ ਕੈਂਪ ਲਗਾਉਂਦੇ ਹਾਂ। ਇਹ ਕੈਂਪ 'ਚ ਸਾਡੀ ਮੁੱਖ ਸੇਵਾ ਇਹ ਹੈਗੀ ਹੈ ਵੀ ਜੋ ਜ਼ਰੂਰਤਮੰਦ ਨੇ ਉਹਨਾਂ ਨੂੰ ਅਸੀਂ ਅੱਸੀ ਪਰਸੈਂਟ ਨੂੰ ਫ੍ਰੀ ਸੇਵਾ ਦਿੰਦੇ ਹਾਂ, ਕੋਈ ਪੈਸਾ ਨਹੀਂ। ਇੱਥੋਂ ਤੱਕ ਕਿ ਇੱਥੋਂ ਲਿਜਾਣਾ, ਜਿਹੜੇ ਬੰਦੇ ਚੁਣੇ ਜਾਣਗੇ ਆਪਰੇਸ਼ਨ ਵਾਸਤੇ, ਚਿੱਟੇ ਮੋਤੀ ਦੇ ਆਪਰੇਸ਼ਨ ਵਾਸਤੇ, ਉਹਨਾਂ ਨੂੰ ਆਪਣੀ ਬੱਸ ਤੇ ਲੈ ਕੇ ਜਾਣਾ, ਉੱਥੇ ਇੱਕ ਦਿਨ ਦੋ ਦਿਨ ਰੱਖਾਂਗੇ, ਖਵਾਵਾਂ ਪੀਵਾਂਗੇ, ਸਾਰਾ ਕੋਈ ਫ੍ਰੀ ਹੈ, ਵਾਪਸ ਛੱਡ ਕੇ ਜਾਣਾ ਵੀ ਫ੍ਰੀ ਹੈ। ਤੇ ਜੇ ਜ਼ਰੂਰਤ ਹੈ ਦਵਾਈਆਂ, ਅਸੀਂ ਦਵਾਈਆਂ ਲੈ ਕੇ ਆਏ ਹਾਂ, ਉਹ ਫ੍ਰੀ ਦੇ ਰਹੇ ਹਾਂ, ਐਨਕਾਂ ਫ੍ਰੀ ਦੇ ਰਹੇ ਹਾਂ। ਬਹੁਤ ਸਾਡਾ ਸਹਿਯੋਗ ਇਹਨਾਂ ਸਾਰਿਆਂ ਸੱਜਣਾਂ ਨੇ ਰਲ ਕੇ ਕੀਤਾ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਸ਼ੰਕਰਾ ਆਈ ਆਈ ਹਸਪੀਟਲ ਦੇ ਹਮੇਸ਼ਾ ਰਿਣੀ ਰਵਾਂਗੇ ਵੀ ਉਹਨਾਂ ਨੇ ਬਹੁਤ ਵੱਡੀ ਸੇਵਾ ਸੰਭਾਲੀ ਹੋਈ ਹੈ, ਸਾਨੂੰ ਸਾਥ ਦਿੱਤਾ। ਤੇ ਇੱਥੇ ਪ੍ਰੋਗਰਾਮ ਕਰਨ ਲਈ ਮੈਂ ਪ੍ਰਧਾਨ ਜੀ ਦਾ, ਗੁਰਪ੍ਰੀਤ ਸਿੰਘ ਜੀ ਕੈਰੋਂ, ਸਰ ਰਣਜੀਤ ਸਿੰਘ ਜੀ ਤੇ ਬਾਕੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਚੇਅਰਮੈਨ ਸਾਹਿਬ ਦਾ ਵੀ, ਸਾਡੇ ਸੈਕਟਰੀ ਸਾਹਿਬ ਖੜੇ ਨੇ ਉਹਨਾਂ ਦਾ ਵੀ, ਤੇ ਮੇਨ ਸਾਡੇ ਹਰਾ ਸਾਹਿਬ, ਕਿਉਂਕਿ ਇਹਨਾਂ ਦੀ ਸਹਿਮਤੀ ਨਾਲ, ਇਹਨਾਂ ਦੀ ਪ੍ਰੈਜ਼ੈਂਸ ਨਾਲ ਇਹ ਸਾਰਾ ਆਰਗੇਨਾਈਜ਼ ਹੋਇਆ, ਇਹਨਾਂ ਦੀ ਮਿਹਨਤ ਸਦਕਾ। ਤੇ ਸੋ ਸਭ ਤੋਂ ਪਹਿਲਾਂ ਧੰਨਵਾਦ ਇਹਨਾਂ ਦਾ। ਇਹਨਾਂ ਨਾਲ ਰਲ ਕੇ ਅਸੀਂ ਬਹੁਤ ਸਾਰੇ ਕੈਂਪ ਲਗਾ ਚੁੱਕੇ ਹਾਂ ਪਿਛਲੇ ਦੋ ਸਾਲਾਂ 'ਚ, ਤੇ ਆਉਣ ਵਾਲੇ ਟਾਈਮ ਇਹ ਸਾਡੀ ਬਹੁਤ ਵੱਡੀ ਇੱਕ ਲਿਸਟ ਬਣੀ ਹੋਈ ਹੈ ਵੀ ਅਸੀਂ ਵਨ ਬਾਈ ਵਨ ਕਰਨੇ ਨੇ। ਉਹ ਇਹਨਾਂ ਦਾ ਸਹਿਯੋਗ ਤਾਂ ਸਾਨੂੰ ਦਿਲੋਂ ਮਿਲ ਰਿਹਾ ਨਾ, ਤੇ ਅਸੀਂ ਬਹੁਤ ਰਿਣੀ ਹਾਂ। ਤੇ ਤੁਹਾਨੂੰ ਇਹ ਸਾਰਿਆਂ ਨੂੰ ਦੱਸਣਾ ਚਾਹਾਂਗੇ ਵੀ ਇਹਦੇ 'ਚ ਕਿਸੇ ਦਾ ਕੋਈ ਆਪਣਾ ਮੰਤਵ ਕੋਈ ਇਹ ਨਹੀਂ ਹੈਗਾ ਕਿਸੇ ਨੇ ਕੋਈ ਗੇਨ ਕਰਨਾ, ਕੋਈ ਇਹੋ ਜਿਹੀ ਗੱਲ ਨਹੀਂ, ਸਿਰਫ ਤੇ ਸਿਰਫ ਸੇਵਾ।
ਔਰ ਜਿੰਨੀ ਹੋ ਸਕਦੀ ਹੈ ਪੰਜਾਬ ਲਈ ਅਸੀਂ ਸੇਵਾ ਲਈ ਹਾਜ਼ਰ ਹੈਗੇ ਆ। ਤੁਸੀਂ ਹੋਰ ਦੱਸੋ ਕਿੱਥੇ ਨੇੜੇ ਤੇੜੇ ਚਾਹੀਦਾ, ਅਸੀਂ ਉੱਥੇ ਵੀ ਡੇਟਾਂ ਦਿਆਂਗੇ ਤੁਹਾਨੂੰ ਤੇ ਉੱਥੇ ਵੀ ਕੈਂਪ ਲਗਾ ਕੇ ਦਿਆਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰੇ ਆਏ ਹੋਏ ਸੱਜਣਾ ਦਾ ਤੇ ਸਾਰੇ ਆਰਗੇਨਾਈਜ਼ਰਸ ਦਾ ਔਰ ਟੀਮਾਂ ਦਾ ਬਹੁਤ ਬਹੁਤ ਧੰਨਵਾਦ।
ਸਰਦਾਰ ਅਵਤਾਰ ਸਿੰਘ, ਇਹੋ ਜਿਹਾ ਮੇਲਾ ਨਹੀਂ ਪਰ ਤੁਸੀਂ ਕਿਤੇ ਦੇਖਿਆ ਹੋਣਾ ਹੈ ਜੀ।